ਟੀਮ INDIA ਨੂੰ ਪ੍ਰੈਕਟਿਸ ਦੀ ਲੋੜ ਹੈਗੀ ਸੀਗੀ, ਜਦੋਂ ਨਿਊਜ਼ੀਲੈਂਡ ਦੇ ਨਾਲ ਪੰਜ ਮੈਚ ਆਪਾਂ ਖੇਡ ਚੁੱਕੇ ਸੀਗੇ ਤੇ ਉਸ ਤੋਂ ਬਾਅਦ ਆ ਤਮਾਸ਼ਾ ਵੇਖਿਆ ਸਾਰਿਆਂ ਨੇ ਸਾਊਥ ਅਫਰੀਕਾ ਵਾਲਿਆਂ ਦਾ। ਯਾਰ ਉਹਨਾਂ ਨੇ ਸਾਰੇ ਬਾਲਰ ਜਿਹੜੇ ਕਿ ਸਾਰਿਆਂ ਕੋਲ ਬਾਲਿੰਗ ਕਰਵਾ ਕੇ ਵੇਖ ਲਈ, ਪਰ ਇੰਡੀ- INDIA ਵਾਲੇ ਬੈਟਿੰਗ ਵਾਲਿਆਂ ਦਾ ਤੋੜ ਨਹੀਂ ਉਹਨਾਂ ਨੂੰ ਲੱਭਿਆ ਹਲੇ ਤੱਕ। ਮੈਨੂੰ ਤਾਂ ਇਹ ਨਹੀਂ ਸਮਝ ਲੱਗਣ ਦੀ ਵੀ ਜੇ ਕਿਤੇ ਉਹ ਸਾਡੀ ਸਕੋਡ ਦੇ ਵਿੱਚ ਹੁੰਦੇ, ਜੇ ਕਿਤੇ ਉਹ ਸਾਡੇ ਗਰੁੱਪ ਦੇ ਵਿੱਚ ਹੁੰਦੇ ਤਾਂ ਉਹਨਾਂ ਨੇ ਦੂਸਰਾ ਮੈਚ ਖੇਡਣ ਵੇਲੇ ਕਿਹੜੇ ਬਾਲਰ ਖਿਡਾਉਣੇ ਸੀਗੇ, ਕਿਹੜੇ ਬੈਟਰ ਖਿਡਾਉਣੇ ਸੀਗੇ ਤੇ ਕਿਹੜੇ ਆਲਰਾਊਂਡਰ ਜਿਹੜੇ ਕਿ ਉਹ ਖਿਡਾਉਣੇ ਸੀਗੇ ਸਾਡੇ ਖਿਲਾਫ। ਸ਼ੁਕਰ ਕਰੋ ਸਾਡੇ ਗਰੁੱਪ ਦੇ ਵਿੱਚ ਨਹੀਂ ਹੈਗੇ, ਪਰ ਜਿੰਨੀ ਕੁੱਟ ਉਹਨਾਂ ਨੂੰ ਪਈ ਆ, ਮੈਂ ਕਹਿੰਦਾ ਨਿਊਜ਼ੀਲੈਂਡ ਵਾਲੇ ਥੋੜ੍ਹਾ ਬਹੁਤਾ ਸਹੀ ਫੀਲ ਕਰਨ ਦੇ ਹੋਣਗੇ ਇਸ ਟਾਈਮ ਦੇ ਉੱਤੇ ਵੀ ਆਪਾਂ ਇਕੱਲੇ ਕੁੱਟ ਖਾਣ ਨਹੀਂ ਆਏ INDIA ਦੇ ਕੋਲੋਂ। ਸਾਊਥ ਅਫਰੀਕਾ ਨੂੰ ਰਬਾਡਾ ਨੂੰ ਵੀ ਪਏ ਆ, ਲੁੰਗੀ ਅੰਗੇੜੀ ਨੂੰ ਵੀ ਪਏ ਆ, ਮਕਾਪਾ ਨੂੰ ਵੀ ਸਕੋਰ ਪਏ ਨੇ। ਸਾਰਿਆਂ ਨੂੰ ਲਗਭਗ ਜਿਹੜੇ ਕਿ ਉਹ ਬਰਾਬਰ ਦੇ ਸਕੋਰ ਮਾਰੇ ਗਏ ਆ ਸਾਰੇ ਬੈਟਰਾਂ ਵੱਲੋਂ। INDIA ਵਾਲਿਆਂ ਨੇ ਧੂੰ ਕੱਢ ਦਿੱਤਾ। ਯਾਰ ਮੈਂ ਕਹਿੰਦਾ ਸਭ ਤੋਂ ਵਧੀਆ ਐਕਟਿੰਗ ਜਿਹੜੀ ਕੀਤੀ ਆ ਉਹ ਕੀਤੀ ਆ ਅਭਿਸ਼ੇਕ ਸ਼ਰਮਾ ਨੇ। ਉਹਨੇ ਅਰਮਾਨ ਆਇਆ, ਉਹਨੇ ਇੱਕ ਅੱਧਾ ਛੱਕਾ ਮਾਰਿਆ, ਚੌਕਾ ਮਾਰਿਆ, ਬਾਅਦ 'ਚੋਂ ਸਿੰਗਲ ਡਬਲ ਦੀ ਗੇਮ ਖੇਡਣ ਲੱਗ ਪਿਆ। ਉਹਨੂੰ ਪਤਾ ਲੱਗ ਗਿਆ ਸੀ ਵੀ ਹੁਣ ਆਪਾਂ ਜ਼ਿਆਦਾ ਨਹੀਂ ਕੁੱਟ ਸਕਦੇ, ਕਿਉਂਕਿ ਇਸ਼ਾਨ ਕਿਸ਼ਨ ਨੇ ਸਭ ਤੋਂ ਜ਼ਿਆਦਾ ਕੁੱਟਿਆ ਉਹਨਾਂ ਨੂੰ। ਹਾਫ ਸੈਂਚਰੀ ਚਲੋ ਮਾਰ ਕੇ ਗਿਆ ਇਸ਼ਾਨ ਕਿਸ਼ਨ, ਉਸ ਤੋਂ ਬਾਅਦ ਰਿਟਾਇਰ ਹੰਟ ਵੀ ਹੋਇਆ। ਪਰ ਜਿਹੜੇ ਹਿਸਾਬ ਦੇ ਨਾਲ ਅਭਿਸ਼ੇਕ ਸ਼ਰਮਾ ਖੇਡਿਆ, ਤੁਸੀਂ ਵੇਖਿਆ ਵੀ ਸਿੰਗਲ ਡਬਲ ਦੀ ਗੇਮ ਹੀ ਅਭਿਸ਼ੇਕ ਕੋਲ ਹੈਗੀ ਆ, ਉਹ ਤੁਸੀਂ ਪ੍ਰੈਕਟਿਸ ਮੈਚ ਦੇ ਵਿੱਚ ਵੇਖਿਆ। ਵਾਰਮ ਅਪ ਤਾਂ ਮੈਂ ਕਹਿੰਦਾ ਇੱਕ ਹਿਸਾਬ ਦਾ ਜਿਹੜਾ ਮੈਚ ਦਾ ਨਾਮ ਰੱਖਿਆ ਗਿਆ ਸੀਗਾ, ਇਹ ਤਾਂ ਨੋਰਮਲ ਸੀਗਾ INDIA ਵਾਸਤੇ, ਕਿਉਂਕਿ ਨੋ- ਜਿੱਦਾਂ ਦਾ INDIA ਵਾਲਿਆਂ ਨੇ ਖੇਡਿਆ ਉਹ ਤਾਂ ਫਾਈਨਲ ਮੰਨ ਕੇ ਚੱਲਣ ਦੇ ਸੀ ਵੀ ਅੱਜ ਸਾਊਥ ਅਫਰੀਕਾ ਦੇ ਖਿਲਾਫ ਜਿਹੜਾ ਕਿ ਫਾਈਨਲ। ਉਸ ਤੋਂ ਬਾਅਦ ਸਾਡੇ ਕੋਲ ਹਾਰਦਿਕ ਪਾਂਡਿਆ ਆ ਜਾਂਦਾ। ਮੈਂ ਕਹਿੰਦਾ ਪਾਂਡਿਆ ਜੀ ਕਿਆ ਤੁਸੀਂ ਅੱਤ ਕਰਾਉਂਦੇ ਹੋ। ਪਾਂਡਿਆ ਨੇ ਵੀ ਆਉਂਦਿਆਂ ਜਿਹੜੇ ਕਿ ਤਿੰਨ ਛੱਕੇ ਮਾਰੇ, ਉਸ ਤੋਂ ਬਾਅਦ ਦੋ ਚੌਕੇ ਮਾਰੇ, ਦੋ ਕਿ ਤਿੰਨ ਚੌਕੇ ਮਾਰੇ। ਮੈਂ ਕਹਿੰਦਾ ਵੀ ਸਾਰੀ ਟੀਮ ਜਿਹੜੀ ਕਿ ਫਾਰਮ ਦੇ ਵਿੱਚ ਇਸ ਟਾਈਮ ਤੇ ਚੱਲਣ ਦੀ ਆ, ਟੀਮ INDIA ਦਾ ਤੋੜ ਨਹੀਂ ਹੈਗਾ। ਅਰਸ਼ਦੀਪ ਦੀ ਗੇਂਦਬਾਜ਼ੀ ਇੱਕ ਵਾਰ ਫੇਰ ਸਾਰਿਆਂ ਨੂੰ ਵੇਖਣ ਵਾਸਤੇ ਮਿਲੀ ਆ। ਹਰਸ਼ਿਤ ਰਾਣਾ ਜਿਹਨੂੰ ਕਿ ਸਾਰੇ ਜਾਣੇ ਇਹ ਕਹਿੰਦੇ ਨੇ ਵੀ ਇਹਨੂੰ ਆਲਰਾਊਂਡਰ ਦੇ ਤੌਰ ਤੇ ਖਿਡਾਉਣਾ ਚਾਹੀਦਾ, ਪਰ ਜਦੋਂ ਉਹਨੂੰ ਇੱਕ ਓਵਰ ਦੇ ਵਿੱਚ ਸੋਲਾਂ ਸਕੋਰ ਪੈਂਦੇ ਫਿਰ ਉਹਦੇ ਵੱਲ ਕੋਈ ਵੇਂਹਦਾ ਵੀ ਨਹੀਂ ਆ। ਸੂਰਿਆ ਕੁਮਾਰ ਯਾਦਵ ਵੀ ਕਹਿੰਦਾ ਬਸ ਭਰਾਵਾ ਤੇਰੇ ਕੋਲੋਂ ਗੇਂਦਬਾਜ਼ੀ ਨਹੀਂ ਕਰਾਉਣੀ। ਅਰਸ਼ਦੀਪ ਕੋਲੋਂ, ਸ਼ਿਵਮ ਦੂਬੇ ਕੋਲੋਂ, ਹਾਰਦਿਕ ਪਾਂਡਿਆ ਕੋਲੋਂ ਜਿਹੜੇ ਕਿ ਮੇਨਟੇਨ ਓਵਰ ਕਰਵਾਏ ਜਾਂਦੇ ਆ। ਉਸ ਤੋਂ ਬਾਅਦ ਜੋ ਸਾਊਥ ਅਫਰੀਕਾ ਵਾਲਿਆਂ ਦਾ ਹਾਲ ਹੁੰਦਾ, ਮੈਂ ਕਹਿੰਦਾ ਲਗਭਗ ਤਿੰਨ ਸੌ ਦੀ ਉਮੀਦ ਮੈਂ ਕਰਨ ਰਿਹਾ, ਪਰ ਇੱਕ ਦੋ ਵਿਕਟਾਂ ਡਿੱਗਣ ਦੇ ਕਰਕੇ। ਪਰ ਯਾਰ ਜੇ ਤੁਸੀਂ ਮੰਨ ਕੇ ਚੱਲੋ ਕਿ ਪ੍ਰੈਕਟਿਸ ਮੈਚ ਵੀ ਹੁੰਦਾ ਹੈ ਤੇ ਪ੍ਰੈਕਟਿਸ ਮੈਚ ਵਿੱਚ ਵੀ ਜੇ ਕਿਤੇ ਇੰਨੇ ਸਕੋਰ ਵੱਜ ਜਾਂਦੇ ਨੇ, ਫਿਰ ਤੁਸੀਂ ਵੇਖ ਸਕਦੇ ਹੋ ਕਿ ਹੌਸਲੇ ਕਿਵੇਂ ਬੁਲੰਦ ਨੇ ਟੀਮ INDIA ਵਾਲਿਆਂ ਦੇ। ਉਸ ਤੋਂ ਬਾਅਦ ਸਾਊਥ ਅਫਰੀਕਾ ਦਾ ਕਪਤਾਨ, ਠੀਕ ਆ, ਮੈਂ ਕਹਿੰਦਾ ਕਿ ਯਾਰ ਕੀ ਸੋਚਣ ਦੇ ਹੋਣਗੇ ਇਸ ਟਾਈਮ ਤੇ। ਸਾਰੀਆਂ ਟੀਮਾਂ ਦੇ ਵਿੱਚ ਡਰ ਦਾ ਮਾਹੌਲ ਬਣਿਆ ਹੋਇਆ ਵੀ ਟੀਮ INDIA ਦੇ ਖਿਲਾਫ ਪ੍ਰਦਰਸ਼ਨ ਕਿਵੇਂ ਕਰਨਾ ਆ। ਸਾਡੇ ਗਰੁੱਪ ਦੇ ਵਿੱਚ ਚਲੋ ਇੱਕ ਆਪਾਂ ਟੀਮ ਦਾ ਨਾਮ ਲੈ ਲੈਂਦੇ ਹਾਂ, ਪਾਕਿਸਤਾਨ, ਜਿਹੜੀ ਕਿ ਸਾਡੇ ਹਿਸਾਬ ਨਾਲ ਉਹ ਵੀ ਨਹੀਂ ਟੱਕਰ ਦੇਣ ਵਾਲੀ ਸਾਨੂੰ। ਸਾਡੇ ਕਪਤਾਨ ਕਹਿੰਦੇ ਆ ਵੀ ਕੋਈ ਚੱਕਰ ਨਹੀਂ ਆ, ਸਾਡੀਆਂ ਟਿਕਟਾਂ ਬੁੱਕ ਹੋਈਆਂ ਨੇ, ਜਿਹੜੇ ਕਹਿੰਦੇ ਬਾਈਕਾਟ ਕਰ ਦੇਣਾ ਆ, ਫਲਾਣਾ ਢਮਕਾਣਾ ਕਰ ਦੇਣਾ ਆ, ਪਰ ਕਿਤੇ ਕਿਤੇ ਅੰਦਰੋਂ ਡਰਨ ਵੀ ਦੇ ਆਈ ਸੀ ਸੀ ਦੇ ਜਿਹੜੇ ਕਿ ਐਕਸ਼ਨ ਹੋਣੇ ਨੇ, ਬੀ ਸੀ ਸੀ ਆਈ ਵਾਲੇ ਜਿਹੜੇ ਕਿ ਐਕਸ਼ਨ ਹੋਣੇ ਨੇ, ਉਹਨਾਂ ਤੋਂ ਡਰਨ ਵੀ ਦੇ, ਇਹਨਾਂ ਨੂੰ ਜੁਰਮਾਨਾ ਵੀ ਲੱਗ ਸਕਦਾ ਆ। ਪਰ ਸੂਰਿਆ ਕੁਮਾਰ ਯਾਦਵ ਜਿਹੜੀ ਪ੍ਰੈਸ ਕਾਨਫਰੰਸ ਹੋਈ ਆ ਉਹਦੇ ਵਿੱਚ ਇਹ ਕਹਿਣਾ ਸੀਗਾ ਉਹਦਾ ਵੀ ਆਪਾਂ ਜਿਹੜੇ ਕਿ ਕੋਲੰਬੋ ਦੀਆਂ ਟਿਕਟਾਂ ਬੁੱਕ ਆ, ਏਅਰ ਟਿਕਟਾਂ ਬੁੱਕ ਆ, ਆਪਾਂ ਹੋਟਲ ਜਾਵਾਂਗੇ, ਮੈਚ ਮੂਚ ਸਾਰੀ ਪ੍ਰੈਕਟਿਸ ਕਰਕੇ ਆਵਾਂਗੇ, ਨਹੀਂ ਖੇਡਣਾ ਜਾਂ ਖੇਡਣਾ ਉਹ ਸਾਰੀ ਜ਼ਿੰਮੇਵਾਰੀ ਉੱਥੇ ਹੋਵੇਗੀ, ਉਹ ਆਪਾਂ ਪਹਿਲਾਂ ਨਹੀਂ ਤੈਅ ਕਰ ਸਕਦੇ ਵੀ ਮੈਚ ਹੋਣਾ ਆ ਜਾਂ ਨਹੀਂ ਹੋਣਾ। ਪਰ ਕੱਲ੍ਹ ਤੋਂ ਜਿਹੜਾ ਕਿ ਆਪਣਾ INDIA ਦਾ ਵੀ ਮੈਚ ਹੋ ਜਾਏਗਾ। ਕੱਲ੍ਹ ਸ਼ੁਰੂਆਤ ਜਿਹੜੀ ਕਿ ਆਪਣੀ PAK ਦੀ ਟੀਮ ਵੱਲੋਂ ਕੀਤੀ ਜਾਊਗੀ ਵਰਲਡ ਕੱਪ ਦੀ। ਸਵੇਰੇ ਜਿਹੜਾ ਕਿ ਇਹਨਾਂ ਦਾ ਮੈਚ ਹੈਗਾ ਆ, ਸੱਤ ਤਰੀਕ ਤੋਂ ਕੱਲ੍ਹ ਤੋਂ ਵਰਲਡ ਕੱਪ ਸ਼ੁਰੂ ਆ। ਮੈਂ ਕਹਿੰਦਾ ਤਾਬੜਤੋੜ ਬੈਟਿੰਗ ਟੀਮ INDIA ਦੀ ਇੱਕ ਵਾਰੀ ਵੇਖਣ ਨੂੰ ਮਿਲੇਗੀ। ਮੈਂ ਇਹੋ ਕਹਿਣਾ ਚਾਹਾਂਗਾ, PAK ਨੂੰ ਜਿੰਨਾ ਮਰਜ਼ੀ ਕੁੱਟ ਲਿਓ, ਬਾਕੀ ਟੀਮਾਂ ਦਾ ਥੋੜ੍ਹਾ ਜਿਹਾ ਲਿਹਾਜ਼ ਕਰ ਲਿਓ, ਕਿਉਂਕਿ ਯਾਰ ਬਾਕੀ ਟੀਮਾਂ ਵੀ ਖੇਡਣ ਆਈਆਂ ਵਾ, ਠੀਕ ਆ ਨਾ। ਉਸ ਤੋਂ ਬਾਅਦ ਜਿਹੜੀਆਂ ਸਾਡੇ ਕੋਲ ਟੀਮਾਂ ਆ, ਉਹ ਕੋਈ ਇਹ ਨਹੀਂ ਹੈਗਾ Australia, England, South Africa, New Zealand, ਕੋਈ ਵੀ ਇੱਦਾਂ ਦੀ ਟੀਮ ਨਹੀਂ ਹੈਗੀ। ਥੋੜ੍ਹੀਆਂ ਬਹੁਤੀਆਂ, ਮੈਂ ਕਹਿੰਦਾ ਥੋੜ੍ਹੀਆਂ ਬਹੁਤੀਆਂ ਨਹੀਂ, ਸਭ ਤੋਂ ਹਲਕੀਆਂ ਟੀਮਾਂ ਆ, ਪਰ ਹਲਕੇ 'ਚ ਲੈ ਕੇ ਆਪਾਂ ਨਹੀਂ ਚੱਲ ਸਕਦੇ ਉਹਨਾਂ ਨੂੰ, ਪਰ ਥੋੜ੍ਹੀ ਬਹੁਤੀ ਮਾਰ ਘੱਟ ਮਾਰਿਓ PAK 'ਤੇ, ਗੁੱਸਾ ਕੱਢ ਲਿਓ ਸਾਰਾ ਆਪਣਾ ਜਿਹੜਾ ਜਿੰਨਾ ਵੀ ਹੈਗਾ ਬੈਟਿੰਗ ਦਾ। ਪਰ ਮੈਂ ਕਹਿੰਦਾ ਬਾਕੀ ਟੀਮਾਂ ਜਿੰਨੀਆਂ ਵੀ ਗਰੁੱਪ 'ਚ ਹੈਗੀਆਂ, ਉਹਨਾਂ ਨਾਲ ਵਧੀਆ ਜਿਹੜਾ ਕਿ ਇੱਕ ਭਰਾਵਾਂ ਵਾਲਾ ਬਿਹੇਵੀਅਰ ਕਰਨਾ ਪੈਣਾ ਸਾਨੂੰ, ਠੀਕ ਆ ਨਾ, ਕਿਉਂਕਿ ਬਾਕੀ ਟੀਮਾਂ ਦੇ ਉੱਤੇ ਜੇਕਰ ਆਪਾਂ ਉਹਨਾਂ ਨੂੰ ਵੀ ਕੁੱਟ ਦਾਂਗੇ, ਫਿਰ ਪਤਾ ਕੀ ਕਹਿਣਗੇ ਬਾਕੀ ਟੀਮਾਂ ਵਾਲੇ ਜਿਹੜੇ ਆਸਟ੍ਰੇਲੀਆ ਇੰਗਲੈਂਡ ਦੇ ਕੋਲ ਆਸਟ੍ਰੇਲੀਆ ਇੰਗਲੈਂਡ ਦੇ ਕੋਲੋਂ ਜੇ ਕਿਤੇ ਆਪਾਂ ਹਾਰ ਗਏ, ਮੈਂ ਕਹਿੰਦਾ ਨਹੀਂ ਵੀ ਆਪਾਂ, ਕਿਉਂਕਿ ਵਰਲਡ ਕੱਪ ਸਾਡਾ ਹੋਊਗਾ, ਪਰ ਜੇ ਕਿਤੇ ਹਾਰ ਗਏ, ਉਹਨਾਂ ਨੇ ਕਹਿਣਾ ਵੀ ਇਹ ਛੋਟੀਆਂ ਮੋਟੀਆਂ ਟੀਮਾਂ ਟੀਮਾਂ ਸੀਗੀਆਂ, ਉਹਨਾਂ ਨੂੰ ਟੀਮ INDIA ਨੇ ਕੁੱਟ ਕੇ ਜਿਹੜਾ ਕਿ ਉਹ ਹਰਾਇਆ ਤੇ ਸਾਡੇ ਸਾਹਮਣੇ ਆ ਕੇ ਜਿਹੜਾ ਕਿ ਹਾਰ ਗਏ। ਮੈਂ ਤਾਂ ਇਹੋ ਕਹਿੰਦਾ ਇੱਕ ਵਧੀਆ ਸਕੋਰ ਦੋ ਸੌ ਦੇ ਅੰਦਰ, ਦੋ ਸੌ ਵੀ ਮਾੜਾ ਸਕੋਰ ਨਹੀਂ ਹੈਗਾ ਟੀਮਾਂ ਵਾਸਤੇ। PAK ਨੂੰ ਭਾਵੇਂ ਤਿੰਨ ਸੌ ਚਾਰ ਸੌ ਸਕੋਰ ਮਾਰ ਦਿਓ, ਪਰ ਬਾਕੀ ਟੀਮਾਂ ਤੇ ਰਹਿਮ ਕਰ ਲਿਓ ਥੋੜ੍ਹਾ ਜਿਹਾ। ਮੈਂ ਕਹਿੰਦਾ ਵੀ ਅਰਸ਼ਦੀਪ ਭਾਜੀ, ਤੁਸੀਂ ਵੀ ਥੋੜ੍ਹੀਆਂ ਜਿਹੀਆਂ ਰਨ ਰੁਨ ਬਣਾ ਦਿਓ, ਆਉਂਦਿਆਂ ਸਾਰ ਵਿਕਟਾਂ ਨਾ ਉਡਾ ਦਿਓ ਬਾਕੀਆਂ ਟੀਮਾਂ ਦੀਆਂ। ਥੋੜ੍ਹਾ ਬਹੁਤਾ ਮੈਂ ਕਹਿੰਦਾ ਜਿਹੜੀਆਂ ਸਾਡੀਆਂ ਗਰੁੱਪ ਦੇ ਵਿੱਚ ਹੈਗੀਆਂ, ਰਲ ਮਿਲ ਕੇ ਉਹਨਾਂ ਦੇ ਨਾਲ ਬਿਹੇਵੀਅਰ ਥੋੜ੍ਹਾ ਜਿਹਾ ਕਰਕੇ ਠੀਕ ਠਾਕ। ਉਹ ਤੋਂ ਬਾਅਦ PAK ਵੱਲ ਵਧਦੇ ਕਦਮ ਟੀਮ INDIA ਦੇ, ਮੈਂ ਕਹਿੰਦਾ ਇੱਕ ਖਤਰੇ ਦੀ ਘੰਟੀ ਵੱਜਣ ਦੀ ਆ। ਕੋਈ ਪਤਾ ਨਹੀਂ ਕਿੱਧਰੋਂ ਕਟਾਪਾ ਲੱਥਣਾ ਸ਼ੁਰੂ ਹੋ ਜਾਣਾ PAK ਵਾਲਿਆਂ PAK ਵਾਲਿਆਂ ਦਾ ਤੇ ਕਿੱਥੇ ਆ ਕੇ ਮੁੱਕਣਾ ਹੈ। ਛੱਕਿਆਂ ਦੀ ਬਰਸਾਤ ਉਦਣ ਪੂਰੀ ਹੋਣੀ ਆ। ਟੀਮ INDIA ਦੇ ਜਿਹੜੇ ਕਿ ਛੱਕੇ ਮਾਰਨੇ ਨੇ, ਚੌਕੇ ਮਾਰਨੇ ਨੇ। PAK ਵਾਲੇ ਜਿਹੜੇ ਆਪਣੇ ਆਪ ਨੂੰ ਬੁਮਰਾਹ ਨੂੰ ਤਿੰਨ ਛੱਕੇ ਮਾਰ ਕੇ ਜਿਹੜੀਆਂ ਉਹਨਾਂ ਨੇ ਐਡਾਂ ਚਲਾਈਆਂ ਨੇ, ਬੁਮਰਾਹ ਦਾ ਵੀ ਕਿਤੇ ਨਾ ਕਿਤੇ ਗੁੱਸਾ ਨਿਕਲੇਗਾ। ਉੱਧਰੋਂ ਜਿਹੜਾ ਉਹਨਾਂ ਦਾ ਅਬਰਾਰ ਹੈਗਾ ਮੇਰੇ ਖਿਆਲ ਸਪਿਨਰ, ਅਭਿਸ਼ੇਕ ਸ਼ਰਮਾ ਨੂੰ ਚੈਲੰਜ ਦੇਣ ਦਾ। ਉੱਧਰੋਂ ਅਭਿਸ਼ੇਕ ਸ਼ਰਮਾ ਨੇ ਵੀ ਕਿਹਾ ਕੋਈ ਨਹੀਂ, ਪੰਦਰਾਂ ਤਰੀਕ ਨੂੰ PAK ਵਾਲਿਆਂ ਦਾ ਮੈਚ ਹੈ। ਉੱਡਦੀ ਉੱਡਦੀ ਖਬਰ ਆਈ ਹੈ, ਹਾਲੇ ਕਨਫਰਮ ਨਹੀਂ ਹੈਗੀ ਖਬਰ ਵੀ ਸੱਚ ਹੈ ਕਿ ਨਹੀਂ, ਪਰ ਕਾਫੀ ਜ਼ਿਆਦਾ ਰੀਲਾਂ ਮੀਮਸ ਜਿਹੜੇ ਕਿ ਇਹ ਚੀਜ਼ ਦੇ ਬਣਨ ਦੇ ਨੇ ਵੀ ਅਭਿਸ਼ੇਕ ਸ਼ਰਮਾ ਨੇ ਸਾਫ਼ ਤੌਰ ਤੇ ਕਿਹਾ ਵੀ ਤੁਸੀਂ ਹੁਣ ਆਪਣੇ ਛੱਕੇ ਛਡਾਉਣ ਵਾਸਤੇ ਤਿਆਰ ਹੋ, ਤੁਹਾਡੀ ਹੁਣ ਖੈਰ ਨਹੀਂ ਹੈਗੀ। ਜੇ ਕਿਤੇ ਅਭਿਸ਼ੇਕ ਸ਼ਰਮਾ ਇੱਦਾਂ ਦੇ ਲਫ਼ਜ਼ ਕਹਿੰਦਾ ਜਾਂ ਮੀਡੀਆ ਦੇ ਵਿੱਚ ਪ੍ਰੋਪਰ ਜਾਣਕਾਰੀ ਨਹੀਂ ਆਉਂਦੀ ਇਸ ਦੇ ਉੱਤੇ, ਮੀਮ ਹੀ ਬਣੇ ਮੀਮ ਹੀ ਬਣਨ ਦੇ ਹਾਲੇ ਤੱਕ ਇੰਸਟਾਗ੍ਰਾਮ ਦੇ ਉੱਤੇ, ਕਿਉਂਕਿ ਸਭ ਤੋਂ ਵੱਡੀ ਰਾਈਵਲਰੀ ਹੈਗੀ ਆ। ਤੇ ਉਸ ਤੋਂ ਬਾਅਦ ਜੇ ਕਿਤੇ ਆਪਾਂ ਗੱਲ ਕਰੀਏ ਫਿਰ ਆਪਾਂ ਸਾਊਥ ਅਫਰੀਕਾ ਤੇ ਟੀਮ INDIA ਦੇ ਮੈਚ ਦੇ ਬਾਰੇ, ਤੇ ਮੈਂ ਕਹਿੰਦਾ ਟੀਮ INDIA ਨੂੰ ਕੋਈ ਵੀ ਪ੍ਰੈਕਟਿਸ ਦੀ ਲੋੜ ਨਹੀਂ ਹੈਗੀ। ਤੇ ਤੁਸੀਂ ਕੁਛ ਨਹੀਂ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਆ। ਹਰ ਅਪਡੇਟ ਕ੍ਰਿਕਟ ਦੀ ਮੈਂ ਤੁਹਾਨੂੰ ਹਰ ਰੋਜ਼ ਜਿਹੜੀ ਕਿ ਉਹ ਦਿੰਦਾ ਰਵਾਂਗਾ ਆਪਣੇ ਆਪਣੀਆਂ ਵੀਡੀਓ ਦੇ ਵਿੱਚ, ਤੇ ਜਲਦੀ ਤੋਂ ਜਲਦੀ ਚੈਨਲ ਜਿਹੜਾ ਕਿ ਸਬਸਕ੍ਰਾਈਬ ਕਰ ਲਓ। ਜਿੱਦਾਂ ਹੀ ਸਾਡੇ ਹਜ਼ਾਰ ਸਬਸਕ੍ਰਾਈਬਰ ਹੁੰਦੇ ਆ, ਫਿਰ ਆਪਾਂ ਨਾਲ ਹੀ ਲਾਈਵ ਸਟ੍ਰੀਮ ਜਿਹੜੀ ਕਿ ਸ਼ੁਰੂ ਕਰ ਦੇਣੀ ਆ। ਹਰ ਰੋਜ਼ ਲਾਈਵ ਆ ਕੇ ਜਿਹੜੀ ਕਿ ਨਵੀਆਂ ਤੋਂ ਨਵੀਆਂ ਹੋਰ ਅਪਡੇਟਾਂ ਨੇ ਟੀਮ INDIA ਦੇ ਬਾਰੇ, ਉਹ ਅਸੀਂ ਤੁਹਾਨੂੰ ਦਿਆ ਕਰਾਂਗੇ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸ਼ੇਅਰ ਜ਼ਰੂਰ ਕਰ ਦਿਓ।